ਆਹ ਗਰੀਬ ਪਰਿਵਾਰ ਦੇ ਘਰ ਦੀਆਂ ਤਿੰਨ ਧੀਆਂ ਨੇ ਇੱਕੋ ਸਮੇਂ UGC net ਦੀ ਪ੍ਰੀਖਿਆ ਪਾਸ ਕਰਕੇ ਪੰਜਾਬ ਭਰ ਦੇ ਵਿੱਚ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ ਹੈ। ਬੁਢਲਾਡਾ ਦੇ ਗਰੀਬ ਪਰਿਵਾਰ ਦੀਆਂ ਇਹ ਤਿੰਨ ਧੀਆਂ ਨੇ। ਮਾਂ ਮਜ਼ਦੂਰੀ ਕਰਦੀ ਹੈ ਤੇ ਪਿਤਾ ਬੁਢਲਾਡਾ ਤੋਂ ਬਾਹਰ ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਗ੍ਰੰਥੀ ਦੀ ਸੇਵਾ ਨਿਭਾਉਂਦਾ ਹੈ। ਪਰ ਇਹਨਾਂ ਧੀਆਂ ਦੀ ਮਾਂ ਨੇ ਹਮੇਸ਼ਾ ਮਿਹਨਤ ਮਜ਼ਦੂਰੀ ਕਰਕੇ ਇਹਨਾਂ ਦਾ ਢਿੱਡ ਭਰਿਆ ਤੇ ਇਹਨਾਂ ਨੂੰ ਪੜ੍ਹਾਈ ਦੇ ਲਈ ਪ੍ਰੇਰਿਤ ਕਰਦੀ ਰਹੀ। ਬੇਸ਼ੱਕ ਖੁਦ ਅਨਪੜ੍ਹ ਸੀ, ਪਰ ਆਪਣੀਆਂ ਧੀਆਂ ਨੂੰ ਉੱਚ ਸਿੱਖਿਆ ਦੇਣ ਦੇ ਲਈ ਮਿਹਨਤ ਮਜ਼ਦੂਰੀ ਜਾਰੀ ਰੱਖੀ। ਅੱਜ ਇਹਨਾਂ ਧੀਆਂ ਨੇ UGC net ਦੀ ਪ੍ਰੀਖਿਆ ਪਾਸ ਕਰ ਲਈ ਹੈ, ਜਿਸ ਦੇ ਲਈ ਇਹਨਾਂ ਧੀਆਂ ਨੂੰ ਹਰ ਕੋਈ ਰਾਜਨੇਤਾ, ਜ਼ਿਲ੍ਹੇ ਭਰ ਦੇ ਲੋਕ ਵਧਾਈ ਦੇ ਰਹੇ ਨੇ। ਬੁਢਲਾਡਾ ਦੀਆਂ ਇਹ ਤਿੰਨ ਧੀਆਂ ਨੇ, ਹਰਦੀਪ ਕੌਰ, ਰਿੰਪੀ ਕੌਰ ਤੇ ਬੇਅੰਤ ਕੌਰ। ਇਹਨਾਂ ਨੇ ਦੱਸਿਆ ਕਿ ਉਹਨਾਂ ਕੋਲ ਕਿਤਾਬਾਂ ਖਰੀਦਣ ਦੇ ਲਈ ਪੈਸੇ ਨਹੀਂ ਸੀ ਤੇ ਨਾ ਹੀ ਬੁਢਲਾਡਾ ਦੇ ਵਿੱਚੋਂ ਉਹਨਾਂ ਨੂੰ ਕਿਤੋਂ ਕਿਤਾਬਾਂ ਮਿਲੀਆਂ ਤੇ ਇਹਨਾਂ ਧੀਆਂ ਨੇ YouTube ਦਾ ਸਹਾਰਾ ਲਿਆ ਤੇ ਉਸ ਤੋਂ ਬਾਅਦ ਕਿਸੇ ਹੋਰ ਸੱਜਣ ਵੱਲੋਂ ਇਹਨਾਂ ਦੀ ਕਿਤਾਬਾਂ ਦੇ ਲਈ ਮਦਦ ਕੀਤੀ ਗਈ। ਇਹਨਾਂ ਧੀਆਂ ਨੇ ਇਹ ਵੀ ਦੱਸਿਆ ਕਿ ਉਹਨਾਂ ਕੋਲ ਫੀਸ ਭਰਨ ਦੇ ਲਈ ਪੈਸੇ ਨਹੀਂ ਸੀ ਤੇ ਗੁਰੂ ਨਾਨਕ ਕਾਲਜ ਦੇ ਸਾਬਕਾ ਪ੍ਰਿੰਸੀਪਲ ਕੁਲਦੀਪ ਸਿੰਘ ਬੱਲ ਵੱਲੋਂ ਇਹਨਾਂ ਦੀ ਫੀਸ ਮਾਫ ਕਰਵਾਈ ਗਈ ਤੇ ਇਹਨਾਂ ਧੀਆਂ ਨੇ ਉਸੇ ਦਿਨ ਹੀ ਸੋਚ ਲਿਆ ਕਿ ਇਸ ਮਾਫ ਹੋਈ ਫੀਸ ਦਾ ਮੁੱਲ ਜ਼ਰੂਰ ਮੋੜਨਾ ਹੈ, ਜਿਸ ਦੇ ਚੱਲਦਿਆਂ ਅੱਜ ਇਹਨਾਂ ਧੀਆਂ ਨੇ UGC net ਦੀ ਪ੍ਰੀਖਿਆ ਪਾਸ ਕਰਕੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰ ਦਿੱਤਾ ਹੈ ਤੇ ਅੱਜ ਇਹ ਧੀਆਂ ਇੰਨੀਆਂ ਜ਼ਿਆਦਾ ਖੁਸ਼ ਨੇ ਕਿ ਇਹਨਾਂ ਦੇ ਮਾਪਿਆਂ ਦੇ ਵੀ ਤੇ ਇਹਨਾਂ ਧੀਆਂ ਦੇ ਅੱਖਾਂ ਵਿੱਚੋਂ ਖੁਸ਼ੀ ਦੇ ਹੰਝੂ ਵਗ ਰਹੇ ਨੇ।
ਤੇ ਜਦੋਂ ਮੈਂ ਐਮਏ ਕਰਦੀ ਹੁੰਦੀ ਸੀ, ਉਦੋਂ ਵੀ ਘਰ ਦੇ ਹਾਲਾਤ ਵੀ ਵੇਖਦੇ ਸੀ, ਕਿਹੋ ਜਿਹੇ ਘਰ ਦੇ ਹਾਲਾਤ ਨੇ, ਵੀ ਮੰਮਾ ਬਾਹਰ ਰਹਿੰਦੇ ਨੇ, ਪਾਪਾ ਵੀ ਸਾਡੇ ਤੋਂ ਦੂਰ ਰਹਿੰਦੇ ਨੇ, ਸਾਡੇ ਕਰਕੇ ਸਾਡੇ ਤੋਂ ਦੂਰ ਨੇ, ਉਹ ਸਾਡੇ ਲਈ ਸਾਨੂੰ ਕੁਝ ਬਣਾਉਣ ਲਈ ਇਹ ਸਾਡੇ ਤੋਂ ਦੂਰ ਨੇ ਤੇ ਥੋੜ੍ਹਾ ਮੋਟੀਵੇਸ਼ਨ ਸਾਨੂੰ ਇਹਨਾਂ ਤੋਂ ਮਿਲਦਾ। ਤੇ ਦੂਸਰੀ ਜਿਹੜੀ ਦਿੱਕਤ ਮੈਨੂੰ ਆਈ, ਬੁੱਕਸ ਦੀ ਦਿੱਕਤ ਸੀਗੀ। ਤੇ ਜਦੋਂ ਵੀ ਅਸੀਂ ਪੂਰਾ ਬੁਢਲਾਡਾ ਛਾਣ ਮਾਰਦੇ ਕਿਤਾਬਾਂ ਵਾਸਤੇ, ਸਾਨੂੰ ਇੱਥੋਂ ਕਿਤੋਂ ਵੀ ਕਿਤਾਬਾਂ ਨਹੀਂ ਮਿਲਦੀਆਂ ਸੀ। ਤੇ ਜਦੋਂ ਮੈਂ ਐਮਏ ਕਰਨ ਦੇ ਵਿੱਚ ਲੱਗ ਰਹੀ ਸੀਗੀ, ਤੇ ਉਦੋਂ ਵੀ ਸੁਰਿੰਦਰ ਵੀਰਾ ਮੇਰੇ ਪਟਿਆਲੇ ਵਾਲਾ, ਹੈ ਨਾ, ਉਹਨੇ ਮੈਨੂੰ ਬੁੱਕਸ ਲੈ ਕੇ ਦਿੱਤੀਆਂ ਸੀ ਐਮਏ ਦੀਆਂ, ਕਿਉਂਕਿ ਇੱਥੋਂ ਕਿਤਾਬਾਂ ਨਹੀਂ ਪ੍ਰੋਵਾਈਡ ਹੋ ਸਕੀਆਂ ਸੀ। ਉਸ ਤੋਂ ਬਾਅਦ ਸੈਕਿੰਡ ਜਦੋਂ ਸਮੈਸਟਰ ਚੜ੍ਹਿਆ, ਤੇ ਉਸ ਤੋਂ ਬਾਅਦ ਗੁਲਜ਼ਾਰ ਡੋਗਰਾ ETT teacher ਆ, ਉਹਨਾਂ ਨੇ ਮੈਨੂੰ ਕਿਤਾਬਾਂ ਪ੍ਰੋਵਾਈਡ ਕੀਤੀਆਂ। ਔਰ ਜੇ ਮੈਂ ਸੋਚਾਂ ਵੀ ਕਈ ਵਾਰ ਮੈਨੂੰ ਐਂ ਲੱਗਦਾ ਵੀ ਹਾਏ ਮੈਂ ਕਿਤਾਬਾਂ ਕਿੱਥੋਂ ਲਵਾਂਗੀ, ਤਾਂ ਉਹ ਮੇਰੇ ਨਾਲ ਹਮੇਸ਼ਾ ਖੜ੍ਹੇ ਸੀਗੇ। ਉਹਨਾਂ ਦਾ ਕਹਿਣਾ ਸੀ ਵੀ ਤੁਸੀਂ ਪੜ੍ਹੋ, ਕਿਤਾਬਾਂ ਮੈਂ ਦਵਾ ਦਾਂਗਾ, ਕੋਈ ਦਿੱਕਤ ਦੀ ਗੱਲ ਨਹੀਂ। ਤੇ
ਕਿੰਨਾ ਸਮਾਂ ਪੜ੍ਹਦੇ ਸੀ ਤੇ ਕੀ ਬਣਨਾ ਚਾਹੁੰਦੇ ਹੈਗੇ ਹੁਣ?
ਅਸੀਂ ਵੀ ਸਵੇਰੇ ਕਦੇ ਤਾਂ 2 ਵਜੇ ਉੱਠਣਾ, ਮੇਰੀ ਮੰਮੀ ਉਠਾਉਂਦੇ ਸਾਨੂੰ, ਔਰ ਜੇ ਵਾਪਸ ਸੌਂ ਵੀ ਜਾਂਦੇ ਤਾਂ ਵੀ ਉਠਾਉਂਦੇ ਦੁਬਾਰੇ ਵੀ ਪੜ੍ਹ ਲਓ, ਹੈ ਨਾ। ਅਤੇ ਅਸੀਂ 2 ਵਜੇ ਉੱਠਦੇ, 3 ਵਜੇ ਉੱਠਦੇ, 2 ਤੋਂ 6 ਸਾਡਾ ਸਲੋਟ ਬਣਦਾ, 6 ਤੋਂ 7 ਅਸੀਂ ਐਕਸਰਸਾਈਜ਼ ਵਗੈਰਾ ਕਰਦੇ, ਬਾਹਰ ਘੁੰਮਣ ਜਾਂਦੇ। ਉਸ ਤੋਂ ਬਾਅਦ ਘਰ ਦੇ ਕੰਮ ਕਰਦੇ, ਪੂਜਾ ਪਾਠ ਵਗੈਰਾ ਸਾਰਾ ਕੁਛ ਕਰਕੇ ਉਸ ਤੋਂ ਬਾਅਦ 10 ਤੋਂ 12 ਦਾ ਸਲੋਟ ਬਣਾਉਂਦੇ, 12 ਤੋਂ 2 ਦਾ ਸਲੋਟ ਬਣਾਉਂਦੇ। ਉਸ ਤੋਂ ਬਾਅਦ ਚਾਹ ਦਾ ਬ੍ਰੇਕ ਲੈਂਦੇ ਥੋੜ੍ਹਾ ਜਿਹਾ, ਫਿਰ ਅਸੀਂ 3 ਤੋਂ ਫਿਰ 6 ਵਜੇ ਤੱਕ ਪੜ੍ਹਦੇ, ਫਿਰ ਕੰਮ ਹੁੰਦੇ ਸ਼ੁਰੂ ਕਰਕੇ 10 ਤੋਂ ਫਿਰ 12 ਐਵੇਂ ਤਾਂ ਪੜ੍ਹਦੇ।
ਕੀ ਬਣਨਾ ਚਾਹੁੰਦੇ ਹੋ ਤਿੰਨੇ ਭੈਣਾਂ?
ਅਸੀਂ ਵੈਸੇ ਤਾਂ ਅਸਿਸਟੈਂਟ ਪ੍ਰੋਫੈਸਰ ਬਣਨਾ ਚਾਹੁੰਦੇ ਹਾਂ ਅਤੇ JRF ਲਈ ਅਪਲਾਈ ਕਰ ਰਹੇ ਹਾਂ ਅਤੇ ਤਿਆਰੀ ਵੀ ਕਰ ਰਹੇ ਹਾਂ। ਅਸੀਂ PhD ਕਰਨਾ ਚਾਹੁੰਦੇ ਹਾਂ ਅਤੇ ਡਾਕਟਰ ਬਣਨਾ ਚਾਹੁੰਦੇ ਹਾਂ ਅਤੇ ਬਾਕੀ ਜੋ ਵਾਹਿਗੁਰੂ ਬਣਾਵੇ।
ਇਸ ਜਿਹਨੇ ਜਿਹੜਾ ਮੁਕਾਮ ਤੇ ਅੱਜ ਹਾਸਲ ਕੀਤਾ ਹੈ, ਇਹਦਾ ਸਿਹਰਾ ਕਿਹਨੂੰ ਦੇਣਾ ਚਾਹੋਗੇ?
ਇਹਦਾ ਸਿਹਰਾ ਅਸੀਂ ਆਪਣੇ ਮਾਤਾ ਪਿਤਾ ਨੂੰ ਦੇਣਾ ਚਾਹਾਂਗੇ ਅਤੇ ਦੂਸਰਾ ਅਸੀਂ ਆਪਣੇ ਅਧਿਆਪਕਾਂ ਨੂੰ ਵੀ ਦੇਣਾ ਚਾਹਾਂਗੇ, ਤੀਸਰਾ ਪਰਮਾਤਮਾ ਨੂੰ ਵੀ ਦੇਣਾ ਚਾਹਾਂਗੇ।
ਇਕੱਠਿਆਂ ਨੇ ਨੈਟ ਪਾਸ ਕੀਤਾ ਤੇ ਉਹਦਾ ਅਸੀਂ ਸਾਰਾ ਸ਼੍ਰੇਅ ਅਸੀਂ ਆਪਣੇ ਮੰਮੀ ਪਾਪਾ ਨੂੰ ਦੇਣਾ ਚਾਹਾਂਗੇ, ਜਿਨ੍ਹਾਂ ਨੇ ਸਾਨੂੰ ਇੰਨੀ ਮਿਹਨਤ ਨਾਲ ਪੜ੍ਹਾਇਆ ਲਿਖਾਇਆ ਤੇ ਉਹਨਾਂ ਦਾ ਸੁਪਨਾ ਅਸੀਂ ਨੇ ਅੱਜ ਸੱਚ ਕੀਤਾ।
ਕਿੰਨੀਆਂ ਕੁ ਮੁਸ਼ਕਲਾਂ ਆਈਆਂ ਇੱਥੇ ਮੁਕਾਮ ਤੇ ਪਹੁੰਚਣ ਲਈ? ਕਦੀ ਮਨ ਦੇ ਵਿੱਚ ਉਦਾਸੀ ਵੀ ਆਈ?
ਹਾਂਜੀ ਸਰ, ਉਦਾਸੀ ਤਾਂ ਬਹੁਤ ਰਹਿੰਦੀ ਸੀ ਵੀ ਘਰ ਦੇ ਹਾਲਾਤ ਦੇਖ ਕੇ, ਵੀ ਬ੍ਰਦਰ ਵੀ ਠੀਕ ਨਹੀਂ ਹੈਗੇ ਹਨਾ, ਤੇ ਵੀ ਤਿੰਨ ਅਸੀਂ ਹਾਂ, ਤੇ ਘਰ ਦੇ ਮਜ਼ਦੂਰੀ ਕਰਦੇ ਨੇ, ਇਸ ਕਰਕੇ ਵੀ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ।
ਹੁਣ ਵੀ ਮਨ ਹੰਝੂ ਭਰੇ ਹੋਏ ਆ, ਖੁਸ਼ੀ ਦੇ ਅੱਗੇ?
ਹਾਂਜੀ ਸਰ, ਖੁਸ਼ੀ ਨਹੀਂ ਹੈਗੀ।
ਕਿਵੇਂ ਦੇਖਦੇ ਹੋ ਤੁਸੀਂ ਤਿੰਨ ਭੈਣਾਂ ਲਗਾਤਾਰ ਪੜ੍ਹਾਈ ਕਰਨੀ, ਲੱਗਦਾ ਨਹੀਂ ਸੀ ਵੀ ਮਾਂ-ਬਾਪ ਵੀ ਇੰਨੀ ਮਿਹਨਤ ਕਰਦੇ ਅਸੀਂ ਤਿੰਨ ਭੈਣਾਂ ਨੇ, ਇਹ ਕੀ ਦੇਖ ਕੇ ਸੋਚਦੇ ਸੀ ਉਸ ਟਾਈਮ?
ਨਹੀਂ ਸਰ, ਕੋਈ ਇੰਨਾ ਮੰਮੀ ਪਾਪਾ ਨੇ ਇੰਨਾ ਫੀਲ ਹੀ ਨਹੀਂ ਹੋਣ ਦਿੱਤਾ ਵੀ ਕਿਸੇ ਨੇ ਧੀਆਂ ਸਾਨੂੰ ਤਾਂ ਪੁੱਤਰਾਂ ਵਾਂਗੂ ਪਾਲਿਆ ਇਹਨਾਂ ਨੇ।
ਕੀ ਬਣਨਾ ਚਾਹੁੰਦੇ ਹੋ ਤਿੰਨੇ ਭੈਣਾਂ?
ਸਰ, ਤਿੰਨੇ ਭੈਣਾਂ ਅਸੀਂ ਫਿਲਹਾਲ ਤਾਂ JRF clear ਕਰਨਾ ਹੀ, ਡਾਕਟਰ।
ਇਹਦੇ ਕਰਕੇ ਬਹੁਤ ਆਪਦੀ ਮਿਹਨਤ ਕਰਕੇ ਆਪਦੀ ਬੇਟੀਆਂ ਨੂੰ ਤੇ ਇੱਥੇ ਲਿਆ ਕੇ ਕਰਿਆ ਜੀ। ਤੇ ਮੈਂ ਬਹੁਤ ਧੰਨਵਾਦ ਕਰਦੀ ਹਾਂ ਜੀ ਜਿਹੜਾ ਵੀ ਬੇਟੀਆਂ ਨੂੰ ਆਪਦਾ ਬੋਝ ਨਹੀਂ ਸਮਝਦੇ ਮਾਂ ਪਿਓ, ਵੀ ਮੈਂ ਕਦੇ ਆਪਦੀ ਬੇਟੀਆਂ ਦਾ ਬੋਝ ਨਹੀਂ ਸਮਝਿਆ ਹੈਗਾ। ਮੈਂ ਬਹੁਤ ਹੌਸਲੇ ਨਾਲ ਇਹਨਾਂ ਨੂੰ ਪੜ੍ਹਾਇਆ ਜੀ, ਬਹੁਤ ਆਪਦੀ ਮਜ਼ਦੂਰੀ ਕਰ ਕਰਕੇ। ਤੇ ਆਥਣੇ ਆਉਂਦੀ ਮੈਂ ਆਉਂਦੇ ਨੂੰ ਮੇਰੇ ਪੜ੍ਹੇ ਹੁੰਦੇ ਆ, ਕੰਮ ਕਰਦੇ ਬੈਠੀ ਹੁੰਦੇ ਆ, ਕਿਤਾਬਾਂ ਚੱਕੀ ਜੇ ਇੱਕ ਮਿੰਟ ਵੀ ਪਰਾਂ ਹੋ ਜਾਂਦੀ, ਮੈਂ ਉਹਦੀ ਕਹਿ ਦਿੰਦੀ ਵੀ ਤੁਸੀਂ ਕਿਤਾਬ ਕਾਹਤੋਂ ਨਹੀਂ ਚੱਕੀ? ਕਹਿ ਦਿੰਦੀ ਨਾ, ਅਸੀਂ ਤਾਂ ਹੁਣ ਹੀ ਉੱਠੇ ਹਾਂ ਹਜੇ, ਤੇ ਇਹਨਾਂ ਨੂੰ ਵਾਪਸ ਮੈਂ ਉੱਥੇ ਬਿਠਾਇਆ ਜਾਣਾ, ਮੈਂ ਆਪੇ ਕੰਮ ਕਰੂੰਗੀ, ਤੁਸੀਂ ਪੜ੍ਹ ਲਓ। ਤੇ ਇੰਨਾ ਮੈਂ ਕਹਿਣਾ ਚਾਹੁੰਦੀ ਹਾਂ।
ਮਾਤਾ ਜੀ, ਜਿਵੇਂ ਤੁਸੀਂ ਆਪ ਖੁਦ ਪੜ੍ਹੇ ਨਹੀਂ ਤੇ ਬੱਚਿਆਂ ਨੂੰ ਇੰਨਾ ਕੀ ਸੋਚ ਕੇ?
ਮੈਂ ਆਪ ਖੁਦ ਨਹੀਂ ਪੜ੍ਹੀ ਜੀ, ਸਾਡਾ ਹੋਰ ਸਾਰਾ ਪਿੱਛੇ ਪਰਿਵਾਰ ਸਾਰਾ ਪੜ੍ਹਿਆ ਹੈਗਾ, ਮੈਂ ਇਕੱਲੀ ਆਪ ਨਹੀਂ ਪੜ੍ਹੀ ਹੈਗੀ। ਤੇ ਉਹਨਾਂ ਨੂੰ ਦੇਖ ਦੇਖ ਕੇ ਵੀ ਮੈਂ ਵੀ ਆਪਦੇ ਬੱਚਿਆਂ ਨੂੰ ਵੀ ਮੈਂ ਪੜ੍ਹਾਵਾਂ ਤੇ ਇਹਨਾਂ ਨੂੰ ਵੀ ਮੈਂ ਆਪਦੇ ਪੈਰਾਂ 'ਤੇ ਖੜਾਵਾਂ। ਤੇ ਫਿਰ ਕੀ ਹੋ ਗਿਆ ਜੇ ਆਪਾਂ ਆਪ ਨਹੀਂ ਪੜ੍ਹੇ ਹੈਗੇ, ਬੱਚਿਆਂ ਨੂੰ ਤਾਂ ਆਪਾਂ ਇੰਨਾ ਸੁੱਖ ਕਰ ਸਕਦੇ ਹਾਂ, ਦਿਹਾੜੀ ਧੱਪੇ ਕਰਕੇ ਜਵਾਕਾਂ ਨੂੰ ਪੜ੍ਹਾ ਸਕਦੇ ਹਾਂ। ਤੇ ਜੇ ਹੁਣ ਮੈਂ ਬਹੁਤ ਖੁਸ਼ ਹਾਂ ਜੀ, ਮੇਰੀ ਧੀਆਂ ਅੱਜ ਆਪਣੇ ਪੈਰਾਂ ਸਿਰ, ਇੰਨਾ ਬਹੁਤ ਧੰਨਵਾਦ।